ਵੀਰੇ, ਕੀ ਨਾਂ ਤੁਹਾਡਾ?
ਮੇਰਾ ਨਾਮ ਰਜਿੰਦਰ ਭੱਟੀ ਹੈ ਜੀ। ਮੈਂ ਪ੍ਰਾਹੁਣਾ ਜੀ ਇਹਨਾਂ ਦਾ ਤੇ ਮੇਰਾ ਸਾਲਾ ਸੀਗਾ ਜੀ ਵੱਡਾ ਬਲਵੀਰ ਤੇ।
ਹਾਂਜੀ।
ਇਹ ਮੇਰਾ ਰਿਸ਼ਤੇਦਾਰ ਹੈ ਜੀ, ਇਹ ਮੇਰੇ ਬੱਚਿਆਂ ਵਰਗਾ ਹੀ ਸੀਗਾ, ਪਰ ਸਾਨੂੰ ਸਹੀ ਇਨਸਾਫ ਨਹੀਂ ਮਿਲ ਰਿਹਾ, ਨਾ ਹੀ ਇਹਦੇ ਸਹੀ ਜੋ ਕਾਤਲ ਹੈ ਇਹਦੇ, ਉਹਨਾਂ ਦੇ ਵੀ ਯਾਨੀ ਕਿ ਸਹੀ ਕਾਰਵਾਈ ਨਹੀਂ ਹੋ ਰਹੀ। ਜਿਹੜੀ ਵੀ ਯਾਨੀ ਕਿ ਅਸਲ ਸਾਡੀ ਮੁਲਜ਼ਮ ਆ, ਜਿਹਨੇ ਥਰੂ ਜਿਹਦੀ ਥਿਉਰੀ ਦੇ ਨਾਲ ਇਹ ਕਤਲ ਹੋਇਆ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਤੇ ਇੱਕ ਜਿਹੜੇ ਬੰਦੇ ਮੰਨ ਲਓ ਇਹਨੂੰ ਬਹਾ ਕੇ ਲੈ ਕੇ ਗਏ ਆ ਸਕੂਟਰੀ ਤੇ ਜਾਂ ਕਿਤੇ ਮੋਟਰਸਾਈਕਲ ਤੇ, ਕਾਸੇ ਤੇ ਵੀ ਬਹਾ ਕੇ ਲੈ ਗਏ ਮੋਟਰਸਾਈਕਲ ਤੇ। ਵੈਸੇ ਕਿ ਮੁੰਡੇ ਨੇ ਇੱਥੋਂ ਦੇ ਨੇ ਦੱਸਿਆ, ਪੰਡਤਾਂ ਦੇ ਮੁੰਡੇ ਨੇ ਵੀ ਯਾਨੀ ਕਿ ਇਹ ਇੱਥੋਂ ਮੁੰਡੇ ਨੂੰ ਬਹਾ ਕੇ ਲੈ ਗਏ ਆ। ਤੇ ਪੁਲਿਸ ਜਿਹੜੀ ਸਾਨੂੰ ਗੰਧਾਲ ਚਾਲ 'ਚ ਪਾ ਰਹੀ ਹੈ ਵੀ ਯਾਨੀ ਕਿ ਇਹਦੀ ਵੀ ਯਾਨੀ ਕਿ ਜੇਬ 'ਚੋਂ ਟਿਕਟਾਂ ਨਿਕਲੀਆਂ, ਇਹਦੀ ਜੇਬ 'ਚੋਂ ਕੌਂਡਮ ਨਿਕਲਿਆ। ਉਸ ਟਾਈਮ ਜਦੋਂ ਉਹ ਕਹਿ ਰਹੇ ਸੀ, ਉਸ ਟਾਈਮ ਉਹਦੀ ਕੋਈ ਜਾਮਾ ਤਲਾਸ਼ੀ ਨਹੀਂ ਹੋਈ ਸੀ, ਕੋਈ ਕੁਛ ਨਹੀਂ ਹੋਇਆ ਸੀਗਾ ਜੀ। ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਨਾ ਹੁਣ ਤੁਸੀਂ ਸੰਸਕਾਰ ਕਰ ਨਹੀਂ ਰਹੇ?
ਨਹੀਂ ਜੀ, ਅਸੀਂ ਨਹੀਂ ਸੰਸਕਾਰ ਕਰ ਰਹੇ। ਜਿੰਨਾ ਚਿਰ ਸਾਡੀ ਸਹੀ ਦੋਸ਼ੀ ਹੈ ਉਹਦੇ ਉੱਤੇ ਪਰਚਾ ਨਹੀਂ ਹੁੰਦਾ, ਓਨਾ ਚਿਰ ਅਸੀਂ ਜੀ ਸੰਸਕਾਰ ਨਹੀਂ ਕਰਦੇ।
ਕੌਣ ਹੈ ਸਹੀ ਦੋਸ਼ੀ?
ਸਹੀ ਦੋਸ਼ੀ ਤਾਂ ਜੀ ਬਸ ਇਹਦੇ ਘਰ ਵਾਲੀ ਸਹੀ ਦੋਸ਼ੀ ਹੈ ਜੀ, ਜਿਹਦਾ ਵੀ ਯਾਨੀ ਕਿ ਮੇਨ ਮਾਈਂਡ ਉਹੀ, ਉਹਦੇ ਥਰੂ ਹੀ ਇਹ ਹੋਇਆ। ਨਹੀਂ,
ਪੁਲਿਸ ਕਹਿੰਦੀ ਉਹ ਤਾਂ ਅਸੀਂ ਫੜ ਲਿਆ, ਉਹਦਾ ਮਤਲਬ ਗੇੜੇ ਦੇਈ ਜਾਂਦੇ ਸਾਰੇ, ਗ੍ਰਿਫਤਾਰੀ ਦਿਖਾਤੀ ਪੁਲਿਸ ਨੇ ਤਾਂ ਉਹਨਾਂ ਦੀ।
ਉਹਨਾਂ ਦੀ ਗ੍ਰਿਫਤਾਰੀ ਦਿਖਾਈ ਹੈ ਜੀ, ਪਰ ਉਹਦੇ ਉੱਤੇ ਪਰਚਾ ਨਹੀਂ ਦਿਖਾਇਆ। ਉਹ ਪੁਲਿਸ ਤਾਂ ਇਹ ਕਹਿ ਰਹੀ ਹੈ ਵੀ ਯਾਨੀ ਕਿ ਇਹਨੂੰ ਤਾਂ ਥਾਣੇ 'ਚ ਆ ਕੇ ਪਤਾ ਲੱਗਿਆ ਵੀ ਯਾਨੀ ਕਿ ਇਹ ਉਹ ਸੀਗੀ।
ਅੱਛਾ।
ਵੀ ਯਾਨੀ ਕਿ ਇਹਨੂੰ ਕੋਈ ਪਤਾ ਨਹੀਂਗਾ, ਪੁਲਿਸ ਇਹ ਕਹਿ ਰਹੀ ਹੈ। ਹਾਲਾਂਕਿ ਮਾਸਟਰ ਮਾਈਂਡ ਹੀ ਉਹਦਾ।
ਅੱਛਾ।
ਸਾਡੇ ਦੋਸ਼ੀ ਤਾਂ ਇਹੀ ਹੈ ਜੀ।
ਨਾਂ ਕੀ ਆ ਉਹਦਾ?
ਉਹਦਾ ਨਾਮ ਸੀਰਾ ਜੀ।
ਅੱਛਾ।
ਹਾਂਜੀ, ਸੁਖਬੀਰ ਸੀਰਾ।
ਅੱਛਾ।
ਹਾਂਜੀ ਹਾਂਜੀ।
ਤੇ ਹੁਣ ਤੁਹਾਡੀ ਮੁੱਖ ਮੰਗ ਕੀ ਹੈ?
ਸਾਡੀ ਮੁੱਖ ਮੰਗ ਇਹੀ ਹੈ ਜੀ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਪਰਚਾ ਦਰਜ ਹੋਵੇ, ਫਿਰ ਅਸੀਂ ਇਹਦਾ ਸੰਸਕਾਰ ਕਰਾਂਗੇ ਜੀ।
ਇਹ ਪੁਲਿਸ ਨੂੰ ਮਿਲੇ ਤੁਸੀਂ ਜਾ ਕੇ?
ਹਾਂਜੀ।
ਪੁਲਿਸ ਨੂੰ ਮਿਲੇ ਅੱਜ?
ਅੱਜ ਪੁਲਿਸ ਨੂੰ ਨਹੀਂ ਮਿਲੇ ਜੀ ਅਸੀਂ।
ਹਾਂ, ਪਰ
ਪੁਲਿਸ ਆਈ ਸੀ, ਅਸੀਂ ਉਹੀ ਹਾਂ, ਉਹਨਾਂ ਨੇ ਦੱਸਿਆ ਜੋ ਉਹੀ ਅਸੀਂ ਆਖਿਆ ਜੀ। ਹਾਂਜੀ।
ਤੇ ਹੁਣ ਜੇ ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਜੀ ਸ਼ਿੰਦਰਪਾਲ ਕੌਰ ਆ ਜੀ।
ਕੀ ਲੱਗਦੇ ਹੋ ਤੁਸੀਂ ਉਹ ਮ੍ਰਿਤਕ ਦੇ?
ਉਹ ਮ੍ਰਿਤਕ ਦੇ ਵੱਡੀ ਭੈਣ ਲੱਗਦੇ ਆ ਜੀ।
ਹੁਣ ਲਾਸ਼ ਤੁਹਾਡੇ ਕੋਲੇ ਪਈ ਹੈ, ਸੰਸਕਾਰ ਨਹੀਂ ਕਰਿਆ, ਕੀ ਵਜ੍ਹਾ ਹੈ?
ਹਾਂਜੀ। ਵਜ੍ਹਾ ਜੀ ਸਾਨੂੰ ਇਨਸਾਫ ਚਾਹੀਦਾ ਸਾਡੇ ਵੀਰ ਦਾ।
ਹਾਂਜੀ।
ਅਸੀਂ ਹੁਣ ਤੱਕ ਅਸੀਂ ਲਾਸ਼ ਨੂੰ ਚੱਕਣ ਨਹੀਂ ਦੇਵਾਂਗੇ, ਨਾ ਸੰਸਕਾਰ ਕਰਨ ਦੇਵਾਂਗੇ। ਸਾਨੂੰ ਅੱਗੋਂ ਉਹਦੇ ਸੁਖਬੀਰ ਤੋਂ ਖਤਰਾ ਹੈਗਾ ਜੀ। ਸਾਡੇ ਨਿੱਕੇ ਨਿੱਕੇ ਬੱਚੇ ਆ ਜੀ ਦੋ, ਇਹਨਾਂ ਨੂੰ ਵੀ ਕਰ ਸਕਦੇ। ਅੱਜ ਬੰਦੇ ਨੂੰ ਪਰਿਵਾਰ ਦਾ ਨਾਲ ਲਾ ਕੇ ਇਕੱਲਾ, ਦੂਜੇ ਪਿੰਡ ਵਾਲੇ ਨੂੰ ਕੀ ਪਤਾ ਹੁੰਦਾ ਵੀ ਕਿੱਥੇ ਕੀ ਹੈ ਤੇ ਕਿੱਥੇ ਨਹੀਂ। ਇਹ ਘਰ ਘਰ ਵਾਲੀ ਜਨਾਨੀ ਦਾ ਹੱਥ ਪੂਰਾ ਹੈਗਾ ਜੀ, ਉਸੇ ਨੇ ਕਰਵਾਇਆ ਜੀ।
ਹਾਂਜੀ, ਤਿੰਨ।
ਦੋ ਕਿੱਡੇ ਕਿੱਡੇ ਕੁ ਬੱਚੇ?
ਆਸ ਜੀ, ਇੱਕ 10 ਸਾਲ ਦਾ ਜੀ, ਇੱਕ 8 ਸਾਲ ਦਾ ਜੀ। ਆ ਦੋ ਬੱਚੇ ਤੁਹਾਡੇ ਸਾਹਮਣੇ ਬੈਠੇ ਆ ਬੱਚੇ। ਹਾਂਜੀ, ਤੇ ਸਾਨੂੰ ਇਨਸਾਫ ਚਾਹੀਦਾ ਵੀ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਸੁਖਬੀਰ ਨੂੰ ਵੀ ਤੇ ਉਹਨੂੰ ਗਾਟ ਵਾਲੀ ਪ੍ਰੀਤ ਨੂੰ ਵੀ, ਨਾਲ ਜਿਹੜੇ ਬੰਦੇ ਹੈਗੇ ਉਹ ਵੀ ਫੜ ਕੇ ਅੰਦਰ ਕਰਨੇ ਚਾਹੀਦੇ ਜੀ। ਸਾਨੂੰ ਫਿਰ ਖਤਰਾ ਬਹੁਤ ਹੈ ਜੀ ਉਸ ਤੋਂ।
ਜੇ ਪੁਲਿਸ ਜੇ ਹੈ ਤੁਹਾਡੇ ਮਤਲਬ ਨਹੀਂ ਮੰਗ ਕਰਦੀ, ਫਿਰ ਅਗਲੀ ਤੁਹਾਡੀ ਸੰਘਰਸ਼ ਕੀ?
ਅਸੀਂ ਜੀ ਧਰਨਾ ਲਾਵਾਂਗੇ ਇੱਥੇ, ਚੌਕ 'ਚ ਰੱਖਾਂਗੇ। ਚੌਕ 'ਚ ਅਸੀਂ ਰੱਖ ਕੇ ਫਿਰ ਉਹਨਾਂ ਤੱਕ ਅਸੀਂ ਸੰਸਕਾਰ ਨਹੀਂ ਹੋਣ ਦੇਵਾਂਗੇ ਜਿੰਨ ਤੱਕ ਸਾਨੂੰ ਇਨਸਾਫ ਨਾ ਮਿਲੂਗਾ।